ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਇਲਾਕਾ ਚੰਡੀਗੜ੍ਹ ਤੇ ਮੋਹਾਲੀ ਦੇ ਨੇੜੇ ਵੀ ਲੱਗਦਾ ਹੈ ਤੇ ਉੱਥੇ ਜ਼ਮੀਨ ਸਸਤੀ ਵੀ ਮਿਲਦੀ ਹੈ, ਉਸ ਜ਼ਮੀਨ ਦਾ ਭਵਿੱਖ ਹਮੇਸ਼ਾ ਹੀ ਵਧੀਆ ਹੁੰਦਾ ਜਿਸ ਦੇ ਨਾਲ ਕੋਈ ਵੱਡਾ ਸ਼ਹਿਰ ਲੱਗਦਾ ਹੋਵੇ ਜਾਂ ਜਿੱਧਰਲੇ ਪਾਸੇ ਜ਼ਿਆਦਾ ਗਾਹਕ ਆਉਂਦਾ ਹੋਵੇ, ਉਹ ਇਲਾਕਾ ਕਿਹੜਾ ਗਾ, ਉੱਥੇ ਜ਼ਮੀਨ ਲੈਣ ਦਾ ਕੀ ਫਾਇਦਾ। ਦੋ ਇਲਾਕਿਆਂ ਦਾ ਜ਼ਿਕਰ ਕਰੂੰਗਾ ਖਾਸ ਤੌਰ ਤੇ, ਤੇ ਜਿਹਦੇ 'ਚ ਇੱਕ ਇਲਾਕਾ ਹੁਸ਼ਿਆਰਪੁਰ ਦਾ ਤੇ ਦੂਜਾ ਇਲਾਕਾ ਗੜ੍ਹਸ਼ੰਕਰ ਦਾ। ਦੋਨਾਂ ਦੇ ਵਿੱਚੋਂ ਕਿੱਥੇ ਜ਼ਮੀਨ ਲੈਣ ਦਾ ਆਪਾਂ ਨੂੰ ਵੱਧ ਫਾਇਦਾ ਗਾ, ਉਹਦੇ ਤੇ ਵੀਡੀਓ ਕਰਾਂਗੇ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਸੀ, ਉਹ ਵੀਡੀਓ ਬਹੁਤ ਜ਼ਿਆਦਾ ਚੱਲ ਰਹੀ ਆ ਔਰ ਕਮ ਸੇ ਕਮ ਕੱਲ੍ਹ ਤਿਰਾਸੀ ਲੋਕਾਂ ਦੇ ਮੈਨੂੰ ਫੋਨ ਆਏ, ਜਿਹਦੇ 'ਚ ਮੈਂ ਸੋਮਵਾਰ ਨੂੰ ਕਈ ਪਾਰਟੀਆਂ ਨੂੰ ਜ਼ਮੀਨ ਦਿਵਾਉਣ ਜਾ ਰਿਹਾ ਗਾ। ਲੇਕਿਨ ਉਹਦੇ ਵਿੱਚੋਂ ਵੀ ਅਗਰ ਆਪਾਂ ਇਲਾਕੇ ਦੀ ਚੋਣ ਕਰਨੀ ਹੋਵੇ, ਉਹਦੇ 'ਚ ਆਪਾਂ ਕਿਹੜਾ ਇਲਾਕਾ ਚੁਣੀਏ? ਜਿਵੇਂ ਹੁਸ਼ਿਆਰਪੁਰ ਦਾ ਏਰੀਆ ਹੋ ਗਿਆ ਤੇ ਨਾਲ ਦੂਜਾ ਇਲਾਕੇ ਦਾ ਮੈਂ ਜ਼ਿਕਰ ਕੀਤਾ ਸੀ ਗੜ੍ਹਸ਼ੰਕਰ ਦਾ। ਜਿਹੜਾ ਹੁਸ਼ਿਆਰਪੁਰ ਏਰੀਆ ਦੋਸਤੋ, ਉਹਦਾ ਤੇ ਗੜ੍ਹਸ਼ੰਕਰ ਦਾ ਤਕਰੀਬਨ ਕਾਫੀ ਮੇਲ ਖਾਂਦਾ ਹੈਗਾ, ਕਿਉਂਕਿ ਉੱਥੇ ਵੀ ਜਿਹੜੀ ਜ਼ਮੀਨ ਹੈਗੀ ਪਾਪੂਲਰ ਸਫੈਦੇ ਵਾਲੀ ਜ਼ਿਆਦੇ ਆ, ਬਾਗਾਂ ਵਾਲੀ ਹੈਗੀ ਆ, ਔਰ ਗੜ੍ਹਸ਼ੰਕਰ ਦੇ ਵਿੱਚ ਵੀ ਐਸੀ ਹੀ ਜ਼ਮੀਨ ਹੈਗੀ ਜਿਹਦੇ 'ਚ ਪਾਪੂਲਰ ਤੇ ਆਪਣਾ ਸਫੈਦਾ ਐਂਡ ਬਾਗ ਹੁੰਦੇ ਨੇ। ਇਹਨਾਂ ਦੇ ਵਿੱਚੋਂ ਤਰਜੀਹ ਕਿਹੜੇ ਇਲਾਕੇ ਨੂੰ ਦੇਣੀ ਚਾਹੀਦੀ ਆ ਜਾਂ ਕਿਹੜਾ ਇਲਾਕਾ ਆਪਾਂ ਨੂੰ ਕੀ ਫਾਇਦਾ ਦਿੰਦਾਗਾ, ਇਹਦੇ ਤੇ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਵਿਚਾਰ ਚਰਚਾ ਕਰਦਾ। ਜਿਵੇਂ ਦੋਸਤੋ, ਜੇ ਆਪਾਂ ਹੁਸ਼ਿਆਰਪੁਰ ਨੂੰ ਲੈ ਲਈਏ, ਜਿਹੜਾ ਹੁਸ਼ਿਆਰਪੁਰ ਇਲਾਕਾ, ਇਹਨੂੰ ਆਪਾਂ ਕਿਉਂ ਚੁਣਿਆ, ਕਿਉਂ ਚੁਣੀਏ, ਇੱਥੇ ਜ਼ਮੀਨ ਕਿਉਂ ਲਈ ਜਾਵੇ? ਕਿਉਂਕਿ ਜਿਹੜਾ ਹੁਸ਼ਿਆਰਪੁਰ ਹੈਗਾ, ਇਹ ਚੰਡੀਗੜ੍ਹ ਤੋਂ ਤੇ ਮੋਹਾਲੀ ਤੋਂ ਕਾਫੀ ਜ਼ਿਆਦਾ ਦੂਰ ਪੈ ਜਾਂਦਾ ਹੈ। ਸੌ ਕਿਲੋਮੀਟਰ ਤੋਂ ਲੈ ਕੇ ਡੇਢ ਸੌ ਕਿਲੋਮੀਟਰ ਤੱਕ ਇੱਥੇ ਆਪਾਂ ਨੂੰ ਵਾਟ ਪੈ ਜਾਂਦੀ ਆ। ਲੇਕਿਨ ਇਹ ਤਾਂ ਆਪਣੇ ਲਈ ਹੈਗਾ ਨੁਕਸਾਨਦਾਇਕ ਬਹੁਤ ਜ਼ਿਆਦਾ, ਕਿਉਂਕਿ ਉਧਰਲਾ ਗਾਹਕ ਅੱਗੇ ਨੂੰ ਆਉਣ ਤੋਂ ਮਤਲਬ ਹਮੇਸ਼ਾ ਹੀ, ਕਿਉਂਕਿ ਦੂਰ ਜਾਣ ਤੋਂ ਬੰਦਾ ਬਚਦਾ ਹੈ। ਲੇਕਿਨ ਇਹਦਾ ਨਾਲ ਲਾਭ ਵੀ ਕੁਝ ਨਾ ਕੁਝ ਹੈਗਾ ਆਪਾਂ ਨੂੰ। ਉਹ ਕੀ ਲਾਭ ਹੈਗਾ ਕਿ ਜਿਹੜਾ ਹੁਸ਼ਿਆਰਪੁਰ ਹੈ, ਹੁਸ਼ਿਆਰਪੁਰ ਦੇ ਜਿਵੇਂ ਜਲੰਧਰ, ਅੰਮ੍ਰਿਤਸਰ ਦਾ ਗਾਹਕ ਹੈ ਜਿਹੜਾ ਬਹੁਤ ਜ਼ਿਆਦਾ ਗਾਹਕ ਆਉਂਦਾ ਗਾ, ਕਿਉਂਕਿ ਅੰਮ੍ਰਿਤਸਰ ਵੀ ਕੋਈ ਛੋਟਾ ਸ਼ਹਿਰ ਨਹੀਂ ਹੈਗਾ। ਉੱਥੇ ਵੀ ਹੁਣ ਸ਼ਹਿਰੀ ਪ੍ਰਾਪਰਟੀ ਹੈ ਜਿਹੜੀ ਬਹੁਤ ਮਹਿੰਗੀ ਹੋਈ ਆ, ਵੱਡੇ ਵੱਡੇ ਹੋਟਲ, ਕਿਉਂਕਿ ਏਅਰਪੋਰਟ ਬਣ ਚੁੱਕਿਆ ਹੈਗਾ ਉੱਥੇ।
ਉੱਥੋਂ ਗਾਹਕ ਹੈ ਜਿਹੜਾ ਸਾਡੇ ਕੋਲ ਬਹੁਤ ਆਉਂਦਾ, ਜਿਹੜਾ ਅੱਗੇ ਨੂੰ ਜਾਣ ਦੀ ਬਜਾਏ ਹੁਸ਼ਿਆਰਪੁਰ ਨੂੰ ਤਰਜੀਹ ਦਿੰਦਾ ਹੈਗਾ। ਤੇ ਨਾਲ ਇਧਰਲੇ ਪਾਸਿਓਂ ਜੇ ਆਪਾਂ ਦੇਖੀਏ, ਮੋਗਾ, ਬਰਨਾਲਾ, ਇਹ ਜ਼ਿਲ੍ਹੇ ਨੇ ਜਿਹੜੇ ਸਾਰੇ, ਇਹ ਹੁਸ਼ਿਆਰਪੁਰ ਨੂੰ ਤਰਜੀਹ ਦਿੰਦੇ ਨੇ। ਬਲਕਿ ਮੁਕਤਸਰ, ਬਠਿੰਡਾ, ਇਹ ਵੀ ਜਿਹੜਾ ਹੈਗਾ ਹੁਸ਼ਿਆਰਪੁਰ ਨੂੰ ਤਰਜੀਹ ਦਿੰਦਾ ਹੈਗਾ। ਤੇ ਜਿਹੜਾ ਘੱਟ ਰੇਟ ਵਾਲੀ ਜ਼ਮੀਨ ਖਰੀਦਣ ਦੀ ਮਤਲਬ ਆਸ ਰੱਖਦਾ ਹੈਗਾ ਔਰ ਜਿਸ ਤਰ੍ਹਾਂ ਦੀ ਜ਼ਮੀਨ ਦਾ ਮੈਂ ਜ਼ਿਕਰ ਕੀਤਾ ਸੀਗਾ, ਉਹ ਹੁਸ਼ਿਆਰਪੁਰ ਨੂੰ ਪਹਿਲ ਦਿੰਦਾ ਹੈ। ਲੇਕਿਨ ਇਹਦੇ ਮੁਕਾਬਲੇ ਜੇ ਆਪਾਂ ਗੜ੍ਹ ਸ਼ੰਕਰ ਨੂੰ ਦੇਖੀਏ, ਗੜ੍ਹ ਸ਼ੰਕਰ ਦਾ ਇਲਾਕਾ ਜਿਹੜਾ ਬਲਾਚੌਰ ਦਾ ਇਲਾਕਾ ਹੈ, ਨਵੇਂ ਸ਼ਹਿਰ ਦੇ ਉੱਪਰਲੇ ਪਾਸੇ ਵਾਲਾ ਜਿਹੜਾ ਇਲਾਕਾ ਹੈ ਦੋਸਤੋ, ਇਸ ਇਲਾਕੇ ਨੂੰ ਮੋਹਾਲੀ ਐਂਡ ਚੰਡੀਗੜ੍ਹ ਐਂਡ ਹਰਿਆਣਾ, ਪੰਚਕੂਲਾ ਇਹ ਬਹੁਤ ਤਰਜੀਹ ਦਿੰਦੇ ਨੇ, ਕਿਉਂਕਿ ਇਹਨਾਂ ਦੇ ਇਹ ਨੇੜੇ ਪੈ ਗਿਆ। ਔਰ ਇਸ ਕਾਰਨ ਕਰਕੇ ਜਿਹੜੀ ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਜ਼ਮੀਨ ਹੈ, ਉੱਥੇ ਨੂੰ ਗਾਹਕ ਮੋਹਾਲੀ ਤੇ ਚੰਡੀਗੜ੍ਹ ਦਾ ਤਰਜੀਹ ਦੇਣ ਕਰਕੇ, ਕਿਉਂਕਿ ਠੀਕ ਹੈ ਗਾਹਕ ਜਿਵੇਂ ਮੈਂ ਜ਼ਿਕਰ ਕੀਤਾ ਅੰਮ੍ਰਿਤਸਰ ਤੋਂ ਵੀ ਨਿਕਲਦਾ ਗਾ, ਲੇਕਿਨ ਮੋਹਾਲੀ ਤੇ ਚੰਡੀਗੜ੍ਹ ਤੋਂ ਗਾਹਕ ਬਹੁਤ ਜ਼ਿਆਦਾ ਨਿਕਲਦਾ ਗਾ। ਔਰ ਪੰਚਕੂਲਾ ਤੇ ਹਰਿਆਣਾ ਤਾਂ ਆਪਾਂ ਨੂੰ ਤੁਸੀਂ ਇਹ ਮੰਨ ਲਓ ਵੀ ਬਰਾਬਰ ਟੱਕਰ ਦੇ ਰਹੇ ਨੇ। ਤੁਸੀਂ ਹੈਰਾਨ ਮੰਨੋਗੇ, ਜੇ ਅੱਜ ਮੋਹਾਲੀ ਦੇ ਵਿੱਚ ਜ਼ਿਕਰ ਕਰੀਏ, ਮੋਹਾਲੀ ਦੇ ਵਿੱਚ ਜਿੰਨੇ ਲੋਕਾਂ ਦੇ ਪੈਸੇ ਲੱਗ ਰਹੇ ਨੇ, ਉਹਦੇ 'ਚ ਸਾਰੇ ਪੰਜਾਬ ਦੇ ਬਰਾਬਰ ਮਤਲਬ ਜਿਹੜਾ ਪੰਚਕੂਲਾ ਐਂਡ ਦਿੱਲੀ, ਹਰਿਆਣਾ ਇਹ ਪੂਰੀ ਟੱਕਰ ਦੇ ਰਿਹਾਗਾ। ਮੋਹਾਲੀ ਦੇ ਵਿੱਚ ਅਗਰ ਤੁਸੀਂ ਪਰਸੈਂਟੇਜ ਦੇ ਹਿਸਾਬ ਨਾਲ ਦੇਖਣਾ ਹੋਵੇ ਪੈਸਾ ਲੱਗਿਆ ਹੋਇਆ, ਤਾਂ ਜੇ ਜ਼ਿਆਦਾ ਨਹੀਂ ਤਾਂ ਘੱਟ ਵੀ ਨਹੀਂ ਲੱਗਿਆ ਹੋਇਆ। ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਬੈਠੀਆਂ ਨੇਗੀਆਂ, ਕਿਉਂਕਿ ਪਰਸਨਲੀ ਵੀ ਚਲੋ ਸਾਡੇ ਕੋਲ ਜਿਹੜੇ ਆਉਂਦੇ ਨੇ ਉਹਨਾਂ ਦਾ ਮੈਂ ਜ਼ਿਕਰ ਨਹੀਂ ਕਰੂੰਗਾ। ਤੇ ਲੇਕਿਨ ਉਹ ਲੋਕ ਨੇ ਜਿਹੜੇ ਜਿਹੜਾ ਹਰਿਆਣਾ ਤੇ ਪੰਚਕੂਲਾ ਐਂਡ ਮੋਹਾਲੀ, ਚੰਡੀਗੜ੍ਹ, ਦਿੱਲੀ, ਇਹ ਸਾਰੇ ਗੜ੍ਹਸ਼ੰਕਰ ਨੂੰ ਤਰਜੀਹ ਦਿੰਦੇ ਨੇ। ਔਰ ਇਸ ਕਾਰਨ ਕਰਕੇ ਜੇ ਸਪੋਜ਼ ਕਰ ਲਓ, ਮੇਰਾ ਜੋ ਤੁਹਾਨੂੰ ਰਾਏ ਹੈ, ਅਗਰ ਤੁਸੀਂ ਗੜ੍ਹਸ਼ੰਕਰ ਦੇ ਵਿੱਚ ਜ਼ਮੀਨ ਖਰੀਦਦੇ ਹੋ ਤਾਂ ਗੜ੍ਹਸ਼ੰਕਰ ਵਾਲੀ ਜ਼ਮੀਨ ਹੈ ਜਿਹੜੀ ਤੁਹਾਡੀ ਜ਼ਿਆਦਾ ਰੇਟ ਵਧਾਵੇਗੀ, ਕਿਉਂਕਿ ਉੱਥੇ ਆਫੀਸਰ ਨੇ ਜਿਹੜੇ ਚੰਡੀਗੜ੍ਹ ਦੇ ਵਿੱਚ ਜਿੰਨਾ ਆਫੀਸਰ ਹੈਗਾ ਉਹ ਚੰਡੀਗੜ੍ਹ 'ਚ ਰਹਿੰਦਾ, ਆਈਏਐਸ, ਪੀਸੀਐਸ ਅਫਸਰ ਨੇ ਜਿਹੜੇ ਉਹ ਸਾਰੇ ਚੰਡੀਗੜ੍ਹ ਰਹਿੰਦੇ ਨੇ, ਉਹ ਗੜ੍ਹਸ਼ੰਕਰ ਨੂੰ ਹੀ ਤਰਜੀਹ ਦਿੰਦੇ ਨੇ। ਤੇ ਇਸ ਕਰਕੇ ਜੇ ਅੱਜ ਆਪਾਂ ਉੱਥੇ ਜ਼ਮੀਨ ਲੈ ਲੈਂਦੇ ਹਾਂ ਤਾਂ ਉੱਥੇ ਜ਼ਮੀਨ ਦਾ ਰੇਟ ਹੈ ਜਿਹੜਾ ਜਲਦੀ ਵੱਧ ਜਾਵੇਗਾ ਜਾਂ ਉਪਜਾਊ ਵੀ ਜਲਦੀ, ਮਤਲਬ ਤੁਹਾਡੀ ਮਤਲਬ ਉੱਥੇ ਬਾਕੀ ਦੇ ਮੁਕਾਬਲੇ ਇਹ ਆਪਾਂ ਨੂੰ ਫਾਇਦੇਮੰਦ ਰਹੇਗੀ। ਤੇ ਦੂਜੇ ਨੰਬਰ ਤੇ ਦੋਸਤੋ ਜੇ ਆਪਾਂ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਦੋਸਤੋ, ਉਹ ਆਪਣੇ ਭਾਈ ਨੇਗੇ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ। ਮੈਂ ਅੱਜ ਵੀਡੀਓ ਜਦੋਂ ਬਣਾਉਣ ਲੱਗਿਆ, ਮੈਂ ਤਿੰਨ ਵਾਰੀ ਵੀਡੀਓ ਪਹਿਲਾਂ ਮੈਂ ਸਟਾਰਟ ਕਰਕੇ ਬੰਦ ਕੀਤੀ। ਮਤਲਬ ਉਹਨਾਂ ਲੋਕਾਂ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਗਾ। ਉੱਥੇ ਥੋੜ੍ਹੇ ਟਾਈਮ ਤੱਕ ਜਿਹੜਾ ਹਾਲਾਤ ਨਾਰਮਲ ਹੋ ਜਾਣਗੇ, ਪਰ ਅਜੇ ਤਾਂ ਬਹੁਤ ਵਿਚਾਰਿਆਂ ਦਾ ਬੁਰਾ ਹਾਲ ਹੈ। ਉੱਥੇ ਅਗਰ ਆਪਾਂ ਜ਼ਮੀਨ ਦੇਖੋ, ਜੇ ਕੋਈ ਵਿਚਾਰਾ ਵੇਚਣਾ ਚਾਹੁੰਦਾ, ਮੈਨੂੰ ਫੋਨ ਆਇਆ ਪਰਸੋਂ ਚੌਥੇ, ਕਹਿੰਦਾ ਜੀ ਸਾਡਾ ਸੌਦਾ ਨੇੜੇ ਲੱਗਿਆ ਹੋਇਆ ਸੀਗਾ ਤੇ ਲੇਕਿਨ ਉਧਰੋਂ ਹੜ੍ਹਾਂ ਦੀ ਮਾਰ ਪੈ ਗਈ, ਕਹਿੰਦਾ ਸਾਡਾ ਕੰਮ ਵਿੱਚ ਹੀ ਰਹਿ ਗਿਆ। ਤੇ ਹੁਣ ਅਗਲੇ ਦੇ ਕਿੰਨੇ ਅਰਮਾਨ ਹੁੰਦੇ ਨੇ, ਕਿੰਨੇ ਅੱਗੇ ਮਤਲਬ ਗਾਹਾਂ ਅਗਲੇ ਦਾ ਪ੍ਰੋਗਰਾਮ ਹੁੰਦਾ ਗਾ। ਤੇ ਮੇਰਾ ਕਹਿਣ ਦਾ ਭਾਵ ਇਹ ਆ ਵੀ ਉੱਥੇ ਵੀ ਜੇ ਆਪਾਂ ਵੱਧ ਤੋਂ ਵੱਧ ਪੈਸਾ ਲਾਈਏ ਤੇ ਉਹਨਾਂ ਦੀ ਵੀ ਕਿਸੇ ਵੀ ਤਰੀਕੇ ਨਾਲ ਬਾਂਹ ਜਿਹੜੀ ਫੜਨੀ ਚਾਹੀਦੀ ਆ। ਤੇ ਦੋਸਤੋ, ਮੈਂ ਅੱਜ ਦੀ ਜਿਹੜੀ ਵੀਡੀਓ ਸੀਗੀ ਉਹ ਬਸ ਸਿਰਫ ਇੰਨੀ ਗੱਲ ਹੀ ਤੁਹਾਨੂੰ ਕਹਿਣ ਦੇ ਲਈ ਜ਼ਿਆਦਾ ਅੱਜ ਮੈਂ ਇਸੇ ਉਸ ਨੂੰ ਐਡਰੈਸ ਕਰਨਾ ਸੀਗਾ ਕਿ ਇਹਨਾਂ ਦੋਨਾਂ ਇਲਾਕਿਆਂ ਚੋਂ ਆਪਾਂ ਨੂੰ ਜ਼ਮੀਨ ਜਿਹੜੀ ਕਿੱਥੇ ਖਰੀਦਣੀ ਚਾਹੀਦੀ ਆ। ਤੇ ਸੋ ਗੜ੍ਹਸ਼ੰਕਰ ਨੂੰ ਤੁਸੀਂ ਅਗਰ ਤਰਜੀਹ ਦੇਵੋ ਤਾਂ ਵਧੀਆ ਰਹੋਗੇ, ਲੇਕਿਨ ਹੁਸ਼ਿਆਰਪੁਰ ਵੀ ਪੰਜਾਬ ਜਿਹੜਾ ਬਾਕੀ ਦਾ, ਜਿਵੇਂ ਮੈਂ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ, ਉੱਥੇ ਹੁਸ਼ਿਆਰਪੁਰ ਦੇ ਵਿੱਚ ਵੀ ਉਹਨਾਂ ਲਈ ਕੋਈ ਘੱਟ ਮਤਲਬ ਉਹ ਨਹੀਂ ਹੈਗਾ, ਉਹ ਵੀ ਬਹੁਤ ਵਧੀਆ ਇਲਾਕਾ ਗਾ। ਸੋ ਦੋਨਾਂ ਇਲਾਕਿਆਂ ਦੇ ਵਿੱਚ ਅਗਰ ਤੁਸੀਂ ਜ਼ਮੀਨ ਖਰੀਦਣੀ ਹੋ, ਖਰੀਦਣ ਆਉਣੇ ਹੋ, ਕਿਉਂਕਿ ਮੈਨੂੰ ਕੱਲ੍ਹ ਬਹੁਤ ਪਾਰਟੀਆਂ ਦੇ ਫੋਨ ਆਏ ਨੇ ਔਰ ਮੇਰੇ ਖਿਆਲ ਦੇ ਵਿੱਚ ਸੋਮਵਾਰ ਨੂੰ ਸਾਡੇ ਦੋ ਤਿੰਨ ਸੌਦੇ ਨੇ ਜਿਹੜੇ ਨੇੜੇ ਲੱਗੇ ਹੋਏ ਨੇ, ਉਹਨਾਂ ਤੇ ਵੀ ਬੈਠਣਾ ਗਾ। ਸੋ ਅਗਰ ਕੋਈ ਵੀ ਮੇਰਾ ਵੀਰ ਜਿਹਦੇ ਕੋਲੇ ਪਹਿਲਾਂ ਸੌਦਾ ਆਪਣਾ ਵਿਕ ਕੇ ਕੋਈ ਪੈਸਾ ਆਇਆ ਹੋਇਆਗਾ, ਉਹਦੇ ਲਈ ਬਹੁਤ ਮਤਲਬ ਅੱਜ ਮੌਕਾ ਹੈਗਾ, ਕਿਉਂਕਿ ਹੁਣ ਜਿਵੇਂ ਤੁਹਾਨੂੰ ਨਵੇਂ ਸ਼ਹਿਰ ਤੇ ਮਤਲਬ ਮਾਛੀਵਾੜੇ ਦੀ ਗੱਲ ਕਰਾਂ ਦੋਸਤੋ, ਫਰਵਰੀ ਦੇ ਵਿੱਚ ਇੱਥੇ ਤੀਹ ਲੱਖ ਦਾ ਰੇਟ ਸੀਗਾ, ਤੀਹ ਇਕੱਤੀ ਲੱਖ ਨੂੰ ਇੱਥੇ ਜ਼ਮੀਨ ਮਿਲਦੀ ਸੀ, ਅੱਜ ਸੱਠ ਪੈਂਹਠ ਨੂੰ ਜ਼ਮੀਨ ਮਿਲ ਰਹੀ ਹੈ। ਮਾਛੀਵਾੜਾ ਬਹੁਤ ਜ਼ਿਆਦਾ ਤੇਜ਼ ਹੈ ਤੇ ਨਵਾਂ ਸ਼ਹਿਰ ਜਿਹੜਾ ਹੈਗਾ ਉੱਥੇ ਵੀ ਪੰਜਾਹ ਪਚਵੰਜਾ ਦਾ ਰੇਟ ਆਮ ਹੋ ਗਿਆ। ਮਤਲਬ ਕਾਰਨ ਕੀ ਹੈ ਕਿ ਮੋਹਾਲੀ ਦਾ ਧਿਆਨ ਉਧਰ ਨੂੰ ਡਿਵਰਟ ਹੋ ਗਿਆ, ਜਿਹੜਾ ਅੱਗੇ ਮੋਹਾਲੀ ਬਾਕੀ ਪੰਜਾਬ 'ਚ ਨੂੰ ਭੱਜਦਾ ਸੀਗਾ ਉਹ ਇੱਧਰ ਨੂੰ ਦੌੜਨਾ ਸਟਾਰਟ ਹੋ ਗਿਆ। ਔਰ ਫਿਰ ਜਿੱਥੇ ਮੋਹਾਲੀ ਦਾ ਧਿਆਨ ਚਲਿਆ ਜਾਵੇ ਨਾ ਦੋਸਤੋ, ਉਹ ਤਾਂ ਫਿਰ ਐ ਮੰਨੋ ਤੁਸੀਂ ਕੌੜੀ ਵੇਲ ਵਾਂਗੂ ਵੱਧਦਾ ਇਲਾਕਾ। ਸੋ ਜੇ ਕਿਸੇ ਨੇ ਉਪਜਾਊ ਜ਼ਮੀਨ ਖਰੀਦਣੀ ਆ, ਉਹਨੂੰ ਨਵਾਂ ਸ਼ਹਿਰ ਤੇ ਮਾਛੀਵਾੜਾ ਵੀ ਬਹੁਤ ਬਹੁਤ ਹੀ ਮਤਲਬ ਜੇ ਆਪਾਂ ਕਹੀਏ ਕਿ ਇੱਕ ਭੂਗੋਲਿਕ ਤੌਰ ਤੇ ਜਾਂ ਲੋਕੇਸ਼ਨ ਤੌਰ ਤੇ ਸਭ ਤੋਂ ਟੌਪ ਦਾ ਏਰੀਆ ਅੱਜ ਆਪਾਂ ਕਹਿ ਸਕਦੇ ਹਾਂ। ਉੱਥੇ ਨੂੰ ਵੀ ਉਪਜਾਊ ਜ਼ਮੀਨ ਜੇ ਤੁਸੀਂ ਲੈਣੀ ਚਾਹੋ ਤਾਂ ਉੱਥੇ ਲੈ ਸਕਦੇ ਹੋ। ਅਗਰ ਤੁਸੀਂ ਪਾਪੂਲਰ ਐਂਡ ਸਫੈਦਾ ਬਾਗ ਇਸ ਚੀਜ਼ ਦੇ ਉੱਤੇ ਤੁਸੀਂ ਧਿਆਨ ਦਿੰਦੇ ਹੋ ਜ਼ਿਆਦਾ, ਤਾਂ ਤੁਸੀਂ ਜਿਹੜੇ ਇਲਾਕੇ ਮੈਂ ਪਹਿਲਾਂ ਬੋਲ ਕੇ ਹਟਿਆ ਉੱਥੇ ਜ਼ਮੀਨ ਲੈ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।